ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਿਲਕੁਲ ਬਾਜ਼ਾਰ ਵਰਗਾ ਆਲੂ ਭੁਜੀਆ ਘਰ ਦੇ ਵਿੱਚ, ਬਹੁਤ ਹੀ ਟੇਸਟੀ ਤੇ ਕ੍ਰਿਸਪੀ, ਤੁਸੀਂ ਆਵਾਜ਼ ਸੁਣ ਸਕਦੇ ਆ। ਦਸ ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾ ਹੈ। ਇੱਕ ਸੀਕ੍ਰੇਟ ਟ੍ਰਿਕ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ ਜਿੰਨਾ ਇਹ ਬਹੁਤ ਕ੍ਰਿਸਪੀ, ਲੰਮੇ ਸਮੇਂ ਤੱਕ ਕ੍ਰਿਸਪੀ ਰਹੂਗਾ ਤੇ ਇਹਨੂੰ ਆਪਾਂ ਸਟੋਰ ਵੀ ਕਰ ਸਕਦੇ ਹਾਂ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਹਦੇ ਲਈ ਮੈਂ ਤੇ ਚਾਰ ਉਬਲੇ ਹੋਏ ਆਲੂ ਲਏ ਆ, ਇਹਨਾਂ ਨੂੰ ਮੈਂ ਮੈਸ਼ ਕਰ ਲਿਆ ਹੈ ਤੇ ਇਹਦੇ ਵਿੱਚ ਮੈਂ ਸਵਾਦ ਅਨੁਸਾਰ ਪਾਇਆ ਹੈ ਲੂਣ, ਥੋੜ੍ਹਾ ਜਿਹਾ Haldi Powder, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਹਿੰਗ, ਤੇ ਇਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਮਿਲਾਤਾ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਚਾਟ ਮਸਾਲਾ ਵੀ ਪਾ ਸਕਦੇ ਆ। ਫਿਰ ਇਹਨਾਂ ਨੂੰ ਜਿਹੜਾ ਚੰਗੀ ਤਰੀਕੇ ਨਾਲ ਮਿਲਾ ਦੇਣਾ। ਇਹਦੇ ਵਿੱਚ ਕੋਈ ਵੀ ਆਲੂ ਦੀਆਂ ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ। ਇਹ ਬਿਲ ਇਹ ਚੀਜ਼ ਦਾ ਬਿਲਕੁਲ ਤੁਸੀਂ ਜਿਹੜਾ ਹੈ ਧਿਆਨ ਰੱਖਣਾ ਹੈ। ਇਹਦੇ ਨਾਲ ਜਿਹੜਾ ਹੈ ਤੁਹਾਡਾ ਭੁਜੀਆ ਬਹੁਤ ਵਧੀਆ ਬਣੂਗਾ। ਦੋ ਸੌ ਗ੍ਰਾਮ ਇਹਦੇ ਵਿੱਚ ਜਿਹੜਾ ਹੈ ਬੇਸਣ ਪਾਇਆ ਹੈ ਤੇ ਇਹਨੂੰ ਛਾਣ ਕੇ ਪਾਇਆ ਹੈ ਮੈਂ, ਤੇ ਫਿਰ ਚੰਗੇ ਤਰੀਕੇ ਨਾਲ ਮਿਲਾ ਕੇ ਇੱਕ ਚਮਚ ਤੇਲ ਪਾ ਕੇ ਆਪਾਂ ਇਹਦਾ ਜਿਹੜਾ ਇੱਕ ਡੋ ਟਾਈਪ ਜਿਹਾ ਬਣਾ ਲਿਆ ਆ। ਫਿਰ ਮੈਂ ਇੱਥੇ ਲਈ ਹੈ ਭੁਜੀਆ ਬਣਾਉਣ ਵਾਲੀ ਮਸ਼ੀਨ, ਜੋ ਕਿ ਬਾਜ਼ਾਰ ਦੇ ਵਿੱਚ ਆਸਾਨੀ ਨਾਲ ਮਿਲ ਜਾਂਦੀ ਆ। ਇਹ ਦੇਖੋ, ਇਹਦੇ ਵਿੱਚ ਮੈਂ ਬਰੀਕ ਵਾਲੀ ਜਿਹੜੀ ਹੈ ਜਾਲੀ ਲਗਾਤੀ ਆ ਤੇ ਇਹਦੇ ਵਿੱਚ ਆਪਣਾ ਜਿਹੜਾ ਇਹ ਘੋਲ ਆ ਇਹ ਪਾਤਾ ਆ, ਤੇ ਫਿਰ ਇਹਨੂੰ ਮੈਂ ਜਿਹੜਾ ਉਹ ਬੰਦ ਕਰ ਲਿਆ ਹੈ। ਇਹਦੇ ਨਾਲ ਬਿਲਕੁਲ ਬਰੀਕ ਬਰੀਕ ਭੁਜੀਆ ਨਿਕਲਦਾ ਆ। ਫਿਰ ਇੱਥੇ ਮੈਂ ਤੇਲ ਰੱਖਿਆ ਹੈ ਗਰਮ ਹੋਣ ਨੂੰ। ਤੇਲ ਮੈਂ ਇੰਨਾ ਗਰਮ ਹੋਣਾ ਚਾਹੀਦਾ ਕਿ ਆਪਾਂ ਜੇ ਗੋਲੀ ਪਾਈਏ ਤੇ ਉਹ ਮਿੰਟੋ ਮਿੰਟ ਉੱਪਰ ਆ ਜਾਣੀ ਚਾਹੀਦੀ ਆ। ਤੇ ਬਸ ਫਿਰ ਆਪਾਂ ਮੀਡੀਅਮ ਗੈਸ ਤੇ ਇਹਨੂੰ ਆਪਾਂ ਫਰਾਈ ਕਰਾਂਗੇ ਗੋਲਡਨ ਬਰਾਊਨ ਹੋਣ ਤੱਕ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਦੇਖੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਚਟਪਟ ਬਣ ਜਾਂਦਾ ਇਹ। ਇਹ ਦੇਖੋ ਕਿੰਨਾ ਕ੍ਰਿਸਪੀ ਹੋ ਗਿਆ ਹੈ ਤੇ ਬਹੁਤ ਵਧੀਆ ਕਲਰ ਵੀ ਆ ਗਿਆ। ਇਹਨੂੰ ਆਪਾਂ ਕੱਢ ਲੈਣਾ ਹੈ ਤੇ ਇਹਨੂੰ ਕਰਨਾ ਹੈ ਸਰਵ। ਤੇ ਇਹਨੂੰ ਤੁਸੀਂ ਜ਼ਰੂਰ ਜ਼ਰੂਰ ਬਣਾ ਕੇ ਰੱਖ ਲਿਓ, ਬਹੁਤ ਹੀ ਵਧੀਆ ਬਣਦਾ ਇਹ। ਤੇ ਇਹਨੂੰ ਤੁਸੀਂ ਦੋ ਮਹੀਨੇ ਦੇ ਲਈ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਆ। ਤੇ ਪੂਰੇ ਡੱਬੇ ਭਰ ਕੇ ਬਣਾਓ, ਉਹ ਵੀ ਸਿਰਫ ਦੋ ਸੌ ਗ੍ਰਾਮ ਬੇਸਨ ਦੇ ਨਾਲ। ਮੇਰੇ ਦੋ ਡੱਬੇ ਭਰ ਗਏ। ਜੋ ਇਹ ਰੈਸਪੀ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ।